ਸਤਿ ਸ੍ਰੀ ਅਕਾਲ ਦੋਸਤੋ, ਮੈਂ Sony Bathinde Ala. ਅੱਜ ਖੜ੍ਹੇ ਹਾਂ Talwandi Sabo tractor mandi ਤੇ ਬਾਈ ਜੀ। ਦਿਖਾਉਣਾ ਤੁਹਾਨੂੰ ਇਸ ਟਰੈਕਟਰ ਮੰਡੀ ਅੱਜ ਦੇ ਨਵੇਂ ਰੇਟਾਂ ਬਾਰੇ ਜਾਣਕਾਰੀ ਦਿੰਦੇ ਹਾਂ ਬਾਈ ਜੀ। ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਬਾਈ। ਕਰਦੇ ਹਾਂ ਸਟਾਰਟ ਆਪਾਂ। ਸਵਰਾਜ 855 17 ਮਾਡਲ ਹੈ, 5,65,000 ਡਿਮਾਂਡ ਹੈ। ਆਹ ਟਰੈਕਟਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ ਬਾਈ। ਮਗਰਲੇ ਟਾਇਰ 80% ਹੈ ਬਾਈ ਇਹਦੇ। ਇਧਰਲੀ ਸਾਈਡ ਤੋਂ ਨਿਗਾਹ ਮਾਰੋ ਟਰੈਕਟਰ, ਬਹੁਤ ਹੀ ਸੋਹਣਾ ਤੇ ਸਾਫ ਸੁਥਰਾ ਟਰੈਕਟਰ ਹੈ ਬਾਈ। ਆ ਮਾਰੋ ਨਿਗਾਹ। ਆ ਦੇਖੋ, ਅਗਲਾ ਟਰੈਕਟਰ ਦਿਖਾਉਣੇ ਆ ਬਾਈ ਜੀ ਤੁਹਾਨੂੰ ਆਈਸਰ 485, 13 ਮਾਡਲ ਹੈ, 3,35,000 ਬਾਈਆਂ ਦੀ ਡਿਮਾਂਡ ਹੈ। ਆ ਮਾਰੋ ਨਿਗਾਹ। ਮਗਰਲੇ ਟਾਇਰ ਇਹਦੇ ਨਵੇਂ ਵਰਗੇ ਪਏ ਆ ਬਈ, ਅੱਗੇ ਵਾਲੇ 60-65 ਪੈਸੇ। ਆ ਮਾਰੋ ਨਿਗਾਹ, ਕੰਡੀਸ਼ਨ ਇਹਦੀ ਵੀ ਸਾਫ਼ ਹੈ। ਅਗਲਾ ਟਰੈਕਟਰ ਆ ਗਿਆ ਏਸ ਬਾਈ। ਟਾਇਰ ਇਹਦੇ ਵੀ ਬਿਲਕੁਲ ਨਵੇਂ ਆ। DI 450 ਏਸ 12 ਮਾਡਲ ਹੈ, 4,10,000 ਰੁਪਏ ਬਾਈਆਂ ਦੀ ਡਿਮਾਂਡ ਹੈ। ਕੰਡੀਸ਼ਨ ਤੁਹਾਡੇ ਸਾਹਮਣੇ ਆ ਬਾਈ ਜੀ। ਆ ਮਾਰੋ ਨਿਗਾਹ, ਸਾਫ ਸੁਥਰਾ ਟਰੈਕਟਰ ਹੈ ਜਮਾ। ਇਹ ਡਿਸਕ ਬ੍ਰੇਕ ਹੈ ਮੇਰੇ ਹਿਸਾਬ ਨਾਲ ਬਾਈ। ਮਾੜੀ ਦੂਰੋਂ ਵੀ ਤੁਹਾਨੂੰ ਨਿਗਾਹ ਮਰਵਾ ਦਿੰਨੇ ਆ। ਆ ਦੇਖੋ ਬਾਈ, ਅਗਲਾ ਟਰੈਕਟਰ ਆ ਗਿਆ 3630 ਹਾਲੈਂਡ। ਮਗਰਲੇ ਟਾਇਰ ਇਹਦੇ ਬਿਲਕੁਲ ਨਵੇਂ ਆ ਬਾਈ, ਅੱਗੇ ਵਾਲੇ ਵੀ ਨਵੇਂ ਵਰਗੇ ਆ, ਬਿਲਕੁਲ ਸਾਫ਼ ਕੰਡੀਸ਼ਨ ਦਾ ਟਰੈਕਟਰ ਪਿਆ ਬਾਈ ਇਹ। ਬਹੁਤ ਹੀ ਸੋਹਣਾ ਹੈ, ਸਾਫ ਸੁਥਰਾ ਟਰੈਕਟਰ, ਸਾਰਾ ਓਰੀਜਨਲ ਹੈ। 13 ਮਾਡਲ ਹੈ, 4,35,000 ਬਾਈਆਂ ਦੀ ਡਿਮਾਂਡ।
ਅੱਜ Talwandi Sabo ਮੰਡੀ ਦੇ ਆਹ ਰੇਟ ਚੱਲ ਰਹੇ ਆ ਬਾਈ। ਇੱਧਰ ਵੀ ਮਾਰੋ ਨਿਗਾਹ, ਦੇਖੋ ਬਾਈ, ਆ ਮਾਰੋ ਨਿਗਾਹ। ਅਗਲਾ ਟਰੈਕਟਰ ਹੈਗਾ ਪਾਵਰ ਟਰੈਕ ਬਾਈ ਜੀ। ਮਗਲੇ ਟਾਇਰ ਦੇ 80% ਆ ਬਾਈ। ਕੰਡੀਸ਼ਨ ਤੁਹਾਨੂੰ ਦਿਖਾਉਣੇ ਆ, ਬਿਲਕੁਲ ਸਾਫ਼ ਕੰਡੀਸ਼ਨ ਦਾ ਇਹ ਵੀ ਟਰੈਕਟਰ। ਟਰੈਕਟਰ ਬਹੁਤ ਸੋਹਣੇ ਸੋਹਣੇ ਮੰਡੀ ਤੇ ਆਉਂਦੇ ਆ ਬਾਈ ਜੀ। ਇਹ ਹੈਗਾ ਪਾਵਰ ਟਰੈਕ 445। ਆ ਮਾਰੋ ਨਿਗਾਹ ਬਾਈ। ਬਹੁਤ ਹੀ ਸੋਹਣਾ ਟਰੈਕਟਰ ਹੈ। ਇਹ ਤੇ ਹਾਲੇ ਬਾਈਆਂ ਨੇ ਰੇਟ ਲਿਖਿਆ ਨਹੀਂ ਬਾਈ ਜੀ, ਆ ਕੇ ਖੜਾ ਹਾਲੇ। ਅੱਗੇ ਤੁਹਾਨੂੰ ਮਰਵਾਉਣੇ ਆ ਨਿਗਾਹ ਆਈਸਰ ਤੇ ਬਾਈ ਜੀ। 241 ਆਈਸਰ, 14 ਮਾਡਲ ਹੈ, 2,15,000 ਡਿਮਾਂਡ ਆ ਬਾਈਆਂ ਦੀ। ਆਹ ਕੰਡੀਸ਼ਨ ਆ ਬਾਈ ਟਰੈਕਟਰ ਆਪਣਾ ਬਾਈ।
ਹਾਂਜੀ।
ਆ ਦੇਖੋ ਬਾਈ, 14 ਮਾਡਲ, 2,15,000 ਡਿਮਾਂਡ ਤੇ ਬਾਈਆਂ ਦਾ ਨੰਬਰ ਤੁਹਾਨੂੰ ਦੇ ਦਿੰਦੇ ਹਾਂ। ਕਿੰਨਾ ਨੰਬਰ ਆ ਬਾਈ ਤੁਹਾਡਾ?
95184 ਜੀ।
95184।
50326 ਜੀ।
50326।
ਹਾਂਜੀ।
ਜੇ ਕਿਸੇ ਭਰਾ ਨੂੰ ਟਰੈਕਟਰ ਪਸੰਦ ਆਉਂਦਾ ਤਾਂ ਬਾਈ ਇਹ ਟਰੈਕਟਰ ਤੁਸੀਂ ਗੱਲ ਕਰ ਸਕਦੇ ਹੋ, ਖਰੀਦ ਸਕਦੇ ਹੋ। ਬਹੁਤ ਹੀ ਸੋਹਣਾ ਤੇ ਸਾਫ਼ ਕੰਡੀਸ਼ਨ ਦਾ ਟਰੈਕਟਰ ਬਾਈ। ਅੱਗੇ ਦਿਖਾਉਣੇ ਆ ਤੁਹਾਨੂੰ। ਆ ਮਾਰੋ ਨੇ ਦਿਖਾਉਣੇ ਆਪਾਂ 10 ਮਾਡਲ ਆਈਸਰ, 1,70,000 ਡਿਮਾਂਡ ਆ ਬਾਈਆਂ ਦੀ। ਆਹ ਕੰਡੀਸ਼ਨ ਟਰੈਕਟਰ ਦੀ ਬਾਈ। ਮਗਲੇ ਟਾਇਰ ਨਵੇਂ ਵਰਗੇ ਆ, ਮੂਹਰਲੇ ਤਾਂ ਹੈਗੇ ਆ 30 ਕੁ ਪੈਸੇ ਬਾਈ। ਕੰਡੀਸ਼ਨ ਟਰੈਕਟਰ ਦੀ ਤੁਹਾਡੇ ਸਾਹਮਣੇ ਆ ਬਾਈ, ਸਾਫ਼ ਹੈ ਇਹ ਵੀ। 10 ਮਾਡਲ, 1,70,000 ਇਹ ਬਾਈਆਂ ਦੀ ਡਿਮਾਂਡ ਰੱਖੀ ਗਈ ਹੈ।
ਅਗਲਾ ਟਰੈਕਟਰ ਆ ਗਿਆ ਬਾਈ ਜੀ ਫੋਰਡ 3630, ਇਹ ਵੀ ਹਾਲੈਂਡ ਵਾਲਿਆਂ ਦਾ, 2002 ਮਾਡਲ ਹੈ, 2,65,000 ਡਿਮਾਂਡ ਆ ਬਾਈਆਂ ਦੀ। ਆਹ ਮਾਰੋ ਨਿਗਾਹ ਬਾਈ ਟਰੈਕਟਰ, ਕੰਡੀਸ਼ਨ ਤੁਹਾਡੇ ਸਾਹਮਣੇ ਆ ਬਾਈ ਜੀ। 16 9 28 ਦੇ ਟਾਇਰ ਪਾਏ ਆ ਮਗਰਲੇ ਬਾਈ ਇਹਦੇ। ਕਿਸੇ ਪਾਸੋਂ ਲੀਕਿੰਗ ਹੈ ਨਹੀਂ ਟਰੈਕਟਰ ਦੀ ਬਾਈ। ਉਹ ਦੇਖੋ, ਮਾਰੋ ਨਿਗਾਹ, ਬਹੁਤ ਹੀ ਸੋਹਣੇ ਤੇ ਸਾਫ ਸੁਥਰੇ ਟਰੈਕਟਰ ਆਉਂਦੇ ਆ ਬਾਈ। ਅੱਗੇ ਹੈਗਾ 3630 ਨਿਊ ਹਾਲੈਂਡ ਬਾਈ। ਮਗਰਲੇ ਟਾਇਰ ਨਵੇਂ ਆ ਬਾਈ, ਅੱਗੇ ਵਾਲੇ ਵੀ ਨਵੇਂ ਆ। ਬਹੁਤ ਹੀ ਸੋਹਣਾ ਤੇ ਸਾਫ ਸੁਥਰਾ ਟਰੈਕਟਰ ਹੈ। ਇਹ ਮਾਡਲ ਹੈਗਾ 12 ਬਾਈ, 4,90,000 ਡਿਮਾਂਡ ਆ ਬਾਈਆਂ ਦੀ। ਆ ਮਾਰੋ ਨਿਗਾਹ, ਆਹ ਕੰਡੀਸ਼ਨ ਆ ਟਰੈਕਟਰ ਦੀ ਬਾਈ। ਬਹੁਤ ਹੀ ਸੋਹਣਾ ਤੇ ਸਾਫ ਸੁਥਰਾ ਟਰੈਕਟਰ। ਤੁਹਾਨੂੰ ਕੰਡੀਸ਼ਨ ਸਾਰੇ ਪਾਸੇ ਟਰੈਕਟਰ ਦੇ ਦਿਖਾਵਾਂਗੇ ਕੈਮਰਾ ਮਰਵਾ ਕੇ ਬਾਈ, ਚੈੱਕ ਕਰ ਲਓ।
50 ਦੇ ਬਾਅਦ ਆ ਨਾ।
ਮਾਰੋ। ਅੱਗੇ ਟਰੈਕਟਰ ਫੇਰ ਤੁਹਾਨੂੰ ਦਿਖਾਉਣੇ ਆ ਸੋਨਾਲੀਕਾ 750, 12 ਮਾਡਲ ਹੈ, 4,05,000 ਬਾਈਆਂ ਦੀ ਡਿਮਾਂਡ ਹੈ। ਮਾਰੋ ਨਿਗਾਹ ਬਈ ਟਰੈਕਟਰ ਤੇ, ਇਹਦੀ ਕੰਡੀਸ਼ਨ ਵੀ ਸਾਫ਼ ਆ ਬਾਈ। ਦੇਖੋ, ਅਗਲਾ ਟਰੈਕਟਰ ਆ ਗਿਆ 855, 12 ਮਾਡਲ, 4,55,000 ਡਿਮਾਂਡ ਹੈ। ਮਗਰਲੇ ਟਾਇਰ ਇਹਦੇ ਬਿਲਕੁਲ ਨਵੇਂ ਪਏ ਆ ਬਾਈ JK ਦੇ। ਅੱਗੇ ਵਾਲੇ ਹੋਣਗੇ 65 ਤੋਂ 70% ਬਾਈ ਟਾਇਰਾਂ। ਟਰੈਕਟਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ ਬਾਈ। ਆ ਮਾਰੋ ਨਿਗਾਹ, ਆ ਦੇਖੋ, ਬਹੁਤ ਹੀ ਸੋਹਣਾ ਤੇ ਸਾਫ ਸੁਥਰਾ ਇਹ ਵੀ ਟਰੈਕਟਰ ਆ। ਇੰਜਨ ਤੇ ਨਿਗਾਹ ਮਰਵਾਉਣੇ ਆ ਤੁਹਾਨੂੰ। ਨੰਬਰ ਅਗਲਾ ਟਰੈਕਟਰ ਆ ਗਿਆ ਬਾਈ ਜੀ ਜੌਂਡੀਅਰ 5204, 11 ਮਾਡਲ ਹੈ, 4,32,000 ਰੁਪਏ ਡਿਮਾਂਡ ਆ ਬਾਈਆਂ ਦੀ। ਆ ਮਾਰੋ ਨੇ ਟਾਇਰ ਇਹਦੇ ਮਗਰਲੇ ਨਵੇਂ ਆ ਬਾਈ ਜੀ, ਅੱਗੇ ਵਾਲੇ ਵੀ ਨਵੇਂ ਆ ਗਏ। ਕੰਡੀਸ਼ਨ ਤੁਹਾਡੇ ਸਾਹਮਣੇ ਆ ਬਾਈ, ਮਾਰੋ ਨੇ। ਆ ਦੇਖੋ, ਮਾਰੋ ਨੇ। ਅੱਗੇ ਆ ਨਿਊ ਹਾਲੈਂਡ 5500, ਇਹ ਬਠਿੰਡਾ ਨੰਬਰ ਆ ਬਾਈ ਟਰੈਕਟਰ। ਮਗਰਲੇ ਟਾਇਰ ਇਹਦੇ ਹੈਗੇ ਆ 80 ਤੋਂ 90%, ਅੱਗੇ ਵਾਲੇ ਵੀ ਨਵੇਂ ਆ ਗਏ। 7 ਮਾਡਲ ਹੈ, 3,65,000 ਡਿਮਾਂਡ ਹੈ। ਇਹ ਵੀ ਬਹੁਤ ਹੀ ਸੋਹਣਾ ਟਰੈਕਟਰ ਹੈ ਬਾਈ। ਆ ਮਾਰੋ ਨਿਗਾਹ, ਆ ਦੇਖੋ, ਆ ਮਾਰੋ ਨਿਗਾਹ। ਅੱਗੇ ਆ ਟਰੈਕਟਰ ਆ ਗਿਆ ਬਾਈ, ਫਾਰਮ ਟਰੈਕਟਰ
ਬੰਦਾ ਦਾ ਆਪਣੇ
5 ਮਾਡਲ, 2,65,000 ਡਿਮਾਂਡ ਆ ਬਾਈ। ਆ ਮਾਰੋ ਨਿਗਾਹ, ਬਹੁਤ ਹੀ ਸੋਹਣੇ ਤੇ ਸਾਫ ਸੁਥਰੇ ਟਰੈਕਟਰ ਆਉਂਦੇ ਆ ਬਾਈ ਮੰਡੀ ਤੇ। ਜੇ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਬਾਈ।